आप देख रहे हैं वी एम खबर फास्ट सेवन चैनल जहां सच सबसे पहले ये जनरल डेवलपर्स की कॉलोनी है सरी पिंड में बसी हुई है ऑन द नेशनल हाईवे मलेरकोटला टू लुधियाना पे तो रेजिडेंशियल वेलफेयर एसोसिएशन की आज मीटिंग थी उन्होंने लेके कॉलोनी में और इन्होंने बेहतर किदा बनाई जा सकती है नाम भी जन्नत है और जिस तरीके से कॉलोनी को डेवलप किया हुआ पार्क है चिल्ड्रन पार्क है स्पोर्ट्स पार्क है चारों तरफ से गेटेड एंड वाल हाई ऊँची ऊँची दीवारें की हुई हैं इन्हू लेके ही कॉलोनी के जितने भी रेजिडेंट थे उन्होंने आज ये गलबात की गई कि, कि और कैसे करे ये नाल लाइट लुइट की जो भी कोई माड़ी मोटी दिक्कत थी या पानी की तो दिक्कत कोई है नहीं पे लाइट का ही थोड़ा था जो सोलर लाइट वगैरह जो खराब थी वो तकरीबन ठीक कराने के लिए कहा गया है दो प्लाट्स की गेटेड लोकलिटी है सोसाइटी दो की जिसमें तकरीबन पच्चीस से तीस रेजिडेंट आ चुके हैं करीबन 45 से 50 हाउसेस बन चुके हैं और लुधियाना के ये बहुत बेहतरीन इलाके में जहाँ पे नॉन पोलुटेड ना एयर है पोलुटेड ना वाटर पोल्यूटेड है ना आवाज़ का कोई यहाँ पे दिक्कत है तो रहने के लिए एक बहुत साफ़ सुथरी और बेहतरीन जगह ये तकरीबन यहाँ पे सिक्स पार्क हैं एक पार्क करीबन पच्चीस गज का है एक चिल्ड्रन पार्क है जिसमें ऑल इम्यटीज़ बच्चों के प्ले के लिए रखी हुई है तो एक स्पोर्ट्स पार्क है जो बैडमिंटन बास्केटबॉल का है तो दो पार्क होर हैं तो इधे नाल, नाल ही यहाँ पे हम अभी डिसाइड किया कि जो भी रिलीजसन एक्टिविटीज़ जब भी कोई गुरु जी का जन्मदिन दिहाड़ा है या कोई होली दिवाली है तीज है वो फंक्शन भी ऐसे इवेंट यहाँ पर ऑर्गेनाइज़ करा करेंगे यहाँ के रेट में तकरीबन ओल्ड कॉलोनी के हिसाब से हमारी जो कॉलोनी है ये इसके रेट करीब पाँच से छः हज़ार रुपये कम है ਮੇਰੇ ਈਸਟ ਐਂਡ ਵੈਸਟ ਦੋਨੋਂ ਤਿੰਨ ਉਤਰਫ ਕਈ 35000 ਰੁਪਏ ਰੇਟ ਹੈ ਕਈ 34000 ਕਈ 36000 ਮੇਰੇ ਕਰੀਬਨ 25000 ਰੁਪਏ ਪਰ ਇਸ ਕਾ ਯਾਰਡ ਕਿ ਲਗਭਗ ਦਾ ਰੇਟ ਹੈ ਮੇਰਾ ਨੌਤਰ ਸਿੰਘ ਹੈ ਜੀ ਮੈਂ ਜੰਨਤ ਸਟੇਟ ਦੇ ਵਿੱਚ 138 ਨੰਬਰ ਕੋਠੀ 'ਚ ਰਹਿ ਰਿਹਾ ਹਾਂ ਸਾਡੀ ਇਸ ਵਿੱਚ ਵਿਸ਼ੇ ਤੇ ਮੀਟਿੰਗ ਹੋਈ ਆ ਸਾਫ ਸੁਥਰਾ ਲੈਣ ਵਾਸਤੇ ਲਾਈਟਾਂ ਲੈਫਟ ਤੇ ਪਾਣੀ ਦਾ ਪ੍ਰਬੰਧ ਵਾਸਤੇ ਲੈਟਾਂ ਵਾਸਤੇ ਜੋ ਕੰਮ ਹੋਰ ਵਾਸਤੇ ਰਹਿੰਦੇ ਨੇ ਉਹ ਕਰਨ ਵਾਸਤੇ ਸਾਡੀ ਮੀਟਿੰਗ ਹੋਈ ਹੈ ਜੀ ਬਾਅਦ ਵਿੱਚ ਬਾਉਲਾ ਜੀ ਜਦ ਵਿੱਚ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵੀ ਹੁਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਨੇ ਉਹ ਮੈਂ ਛੇਤੀ ਜਤੋਂ ਹੱਲ ਕਰੂੰਗਾ ਜੋ ਕਰੰਟ ਹੋਣ ਵਾਲੀਆਂ ਮੁਸ਼ਕਲਾਂ ਨੇ ਉਹ ਕਰੰਟ ਹੋਣਗੀਆਂ ਨਹੀਂ ਤਾਂ ਵੀ ਥੋੜੇ ਸਮੇਂ ਦੇ ਵਿੱਚ ਥੋੜਾ ਸਮਾਂ ਦਿਓ ਤੇ ਛੇਤੀ ਛੇਤੀ ਹੱਲ ਹੋ ਜਾਣਗੀਆਂ ਤੇ ਪਾਰਕ ਬਹੁਤ ਸੋਹਣੇ ਨੇ ਬਹੁਤ ਸੋਹਣਾ ਸਾਫ ਸੁਥਰਾ ਹੈ ਪ੍ਰਦੂਸ਼ਣ ਤੋਂ ਰਹਿਤ ਹੈ ਜੀ 메ਨ ਰੋਡ ਤੇ ਹੈ ਜੀ ਇਹ ਕਲੋਨੀ ਤੇ ਬਹੁਤ ਹੀ ਲੋਕੇਸ਼ਨ ਵਧੀਆ ਤੇ ਹੈ ਜੀ ਔਰ ਬਹੁਤ ਵਧੀਆ ਪਰਿਵਾਰ ਇੱਥੇ ਜੋ ਰਹਿ ਰਹੇ ਨੇ ਉਹ ਚੰਗੇ ਨਿੱਗੇ ਸਵਾਦ ਦੇ ਨੇ ਕਲੋਨੀ ਦੇ ਵਿੱਚ ਆਵਾਂਗੇ ਇਹਦੇ ਵਿੱਚ ਇਹ ਕਲੋਨੀ 메ਨ ਰੋਡ ਰੋ ਪਿੰਡ ਸਰੀ ਜ਼ਿਲ੍ਹਾ ਲੁਧਿਆਣੇ ਵਿੱਚ ਹੈ ਤੇ ਇਹ ਕਲੋਨੀ ਬਹੁਤ ਸਾਫ ਸੁਥਰੀ ਆ ਇੱਥੇ ਆਉਣ ਤੇ ਸਾਰਾ ਸੁਵਿਧਾਈਆਂ ਆਮ ਜਿਵੇਂ ਵੱਡੇ ਵੱਡੇ ਮੋਹਲਾਂ ਦੇ ਜਾਂ ਵੱਡੀਆਂ ਕਲੋਨੀਆਂ ਦੇ ਵਿੱਚ ਮਿਲਦੀਆਂ ਉਸ ਤੋਂ ਵੀ ਜ਼ਿਆਦਾ ਇਸ ਦੇ ਵਿੱਚ ਸਹੂਲਤ ਮਿਲ ਰਹੀ ਹੈ ਇਹਨਾਂ ਨੂੰ ਜਿਆਦਾ ਜਿਆਦਾ ਇਹ ਕੋਮ ਪਲਾਟ ਵਿੱਚ ਇੱਥੇ ਲਓ ਔਰ ਸੋਹਣੇ ਸਾਫ਼ ਸੁਥਰੇ ਜਗ੍ਹਾ ਬਚਾਓ ਜੇ ਪ੍ਰਦੂਸ਼ਣ ਤੋਂ ਰਹਿਤ ਤੁਸੀਂ ਆਪਣੀ ਜ਼ਿੰਦਗੀ ਬਤੀਤ ਕਰੋਗੇ ਤਾਰ ਅਰਪਾਰ ਸਿੰਘ ਪੱਜਾਜ ਜੰਨਤ ਕਲੋਨੀ ਜਿਹੜੀ ਫਸ ਨੰਬਰ ਤੇ ਅੱਗੇ ਜਾ ਰਹੀ ਹੈ ਇਹ ਕਲੋਨੀ 'ਚ ਬਹੁਤ ਸਹੂਲਤਾ ਹਨ ਪੰਜ ਬਾਗ ਬਨੇ ਹਨ ਤੇ ਝੂਟੇ ਬਨੇ ਹਨ ਤੇ ਕਲੋਨੀ ਬਹੁਤ ਬਹੁਤ ਅੱਗੇ ਜਾ ਰਹੀ ਹੈ ਬਹੁਤ ਵਧੀਆ ਕਲੋਨੀ ਹੈ ਜਨਨਤ ਕਲੋਨੀ ਅੱਜ ਮੀਟਿੰਗ ਕਰਾਈ ਹੈ ਜੀ ਇਹਨਾਂ ਨੇ ਬਹੁਤ ਵਧੀਆ ਮੀਟਿੰਗ ਇੱਥੇ ਹੋਈ ਹੈ ਜੀ ਮੀਟਿੰਗ ਦਾ ਜੋ ਵੀ ਹਿਸਾਬ ਕਿਤਾਬ ਸੀ ਇੱਥੇ ਲੈਣ ਦੇਣ ਦਾ ਹੋਇਆ ਜੀ ਅੱਜ ਮੀਟਿੰਗ ਦੇ ਵਿੱਚ ਬਹੁਤ ਵਧੀਆ ਮੀਟਿੰਗ ਹੋਈ ਹੈ ਮੀਟਿੰਗ ਬਹੁਤ ਵਧੀਆ ਜੀ ਬਹੁਤ ਵਧੀਆ ਇੱਥੇ ਬਹੁਤ ਕਲੋਨੀ ਸ਼ਾਨਦਾਰ ਹੈ ਜੀ ਅਸਿਕ ਮੈਂ ਕਹਣਾ ਜੀ ਫੋਟੋ ਫਾਟਾਓ ਇੱਥੇ ਪਲਾਟ ਲਾਓ ਕਲੋਨੀ ਦੇ ਵਿੱਚ ਕਲੋਨੀ ਬਹੁਤ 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 ਸ਼ਾਨਦਾਰ ਹੈ